ਪਿਛਲੇ ਦਿਨੀ ਹੁਸ਼ਿਆਰਪੁਰ ਦੇ ਪਿੰਡ ਜਮਸ਼ੇਦ ਜੱਠਿਆਲ ਤੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਨਾਲ ਜੁੜਿਆ ਇੱਕ ਮਸਲਾ ਸਾਹਮਣੇ ਆਇਆ ਸੀ ਜਿਸ ਵਿੱਚ ਗੁਰੂ ਘਰ ਦੀ ਕਮੇਟੀ ਮੈਂਬਰ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੇਕਾਰਿਆਂ ਤੋਂ ਰੁਕਦੇ ਸਨ ਅਤੇ ਨਾ ਹੀ ਗੁਰੂ ਘਰ ਵਿੱਚ ਜੈ ਗੁਰਦੇਵ ਤਰਨ ਗੁਰਦੇਵ ਕਹਿਣ ਦਾ ਚੰਦਾ ਸੀ ਇਸ ਤੋਂ ਇਲਾਵਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿ ਕੇ ਵੀ ਸੰਬੋਧਨ ਕੀਤਾ ਜਾ ਰਿਹਾ ਸੀ ਪਰ ਹੁਣ ਸ਼ਿਗੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜਸਸੀ ਤਲਣ ਦੀ ਅਗਵਾਈ ਵਿੱਚ ਵੱਖ-ਵੱਖ ਆਗੂਵਾਂ ਵੱਲੋਂ ਇਸ ਮਸਲੇ ਨੂੰ ਹੱਲ ਕਰਵਾ ਦਿੱਤਾ ਗਿਆ ਹੈ ਅਤੇ ਪੁਰਾਣੀ ਕਮੇਟੀ ਨੂੰ ਭੰਗ ਕਰ ਨਵੀਂ ਕਮੇਟੀ ਚੁਣੀ ਗਈ ਹੈ ਜੋ ਮਰਿਆਦਾ ਅਨੁਸਾਰ ਕੰਮ ਕਰੇਗੀ ਸਾਰੇ ਸਾਥੀਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਮ ਜੈ ਹਾਰ ਸੋ ਅੱਜ ਥਾਣਾ ਗੜਦੀਬਾਲ ਦੇ ਵਿੱਚ ਜ਼ਿਲ੍ਹਾ ਹਿਸ਼ਾਰਪੁਰ ਚ ਗੁਰੂ ਵਿਦਾਸ ਟਾਈਗਰ ਫੋਰਸ ਦੇ ਸਾਰੇ ਸਾਥੀ ਅਤੇ ਪਿੰਡ ਜਮਸ਼ੇਰ ਛਟਿਆਲੀ ਛਟਿਆਲ ਦੇ ਸੋ ਸਾਰੇ ਪਿੰਡ ਦੇ ਇਲਾਕਾ ਨਿਵਾਸੀ ਬਹੁਤ ਸਤਕਾਜ ਤੁਹਾਡੇ ਨਾਲ ਭਾਈ ਗੁਰਦੇਵ ਸਿੰਘ ਜੀ ਸੋ ਸਰਪੰਚ ਸਾਹਿਬ ਜਿਹੜਾ ਕੁਝ ਕੰਮ ਕਰਕੇ ਨਹੀਂ ਆ ਸਕਿਆ ਸਾਰੇ ਪਿੰਡ ਦੇ ਲੋਕ ਜਿਹੜੇ ਆ ਬੀਬੀਆਂ ਮਾਤਾਵਾਂ ਪਹਿਣਾ ਸਾਡੀਆਂ ਫੜੀਆਂ ਪੁੱਜੀਆਂ ਸੋ ਕਿਉਂਕਿ ਕਾਫੀ ਜ਼ਰ ਤੱਕ ਮਸਲਾ ਚੱਲ ਰਿਹਾ ਸੀ ਪਿੰਡ ਵਿੱਚ ਜਿੱਥੇ ਕਿ ਸ੍ਰੀ ਗੁਰੂ ਵਿਦਾਸਵਾਲਾ ਦਾ ਗੁਰੂ ਘਰ ਸੀਗਾ ਪਰ ਉੱਥੇ ਜਿਹੜਾ ਭਗਤ ਜਿਹੜਾ ਆ ਭਗਤ ਰਵਿਦਾਸ ਨਾਮ ਲਿਖ ਕੇ ਜਿਹੜਾ ਉੱਥੇ ਲਿਖਿਆ ਸੀਗਾ ਸੋ ਸਦੀਆਂ ਤੋਂ ਜਿਹੜੀ ਚੀਜ਼ ਚੱਲਦੀ ਆ ਪਰਪਰਾ ਸਮੇਂ ਦੇ ਹਿਸਾਬ ਨਾਲ ਉਹ ਚੀਜ਼ ਜਿਹੜੀ ਮर्याਦਾ ਦੇ ਹਿਸਾਬ ਨਾਲ ਜਿਹੜੀ ਆ ਉਹ ਚੇਂਜ ਹੋਣੀ ਚਾਹੀਦੀ ਆ ਸੋ ਉੱਥੇ ਜਿਹੜਾ ਨਿਸ਼ਾਨ ਸਾਹਿਬ ਆ ਝੰਡਾ ਸਾਹਿਬ ਲਗਾ ਅਤੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਰਦਾ ਤੇ ਪ੍ਰਕਾਸ਼ ਜੀ ਆ ਪਰ ਜਿਹੜੇ ਕੁਝ ਆਂਸਰਾ ਵੱਲੋਂ ਜਿਹੜਾ ਆ ਉਹਦਾ ਵੀ ਦਾਸ ਮਹਾਰਾਜ ਦੇ ਜਕਾਰੇ ਨੂੰ ਰੋਕਿਆ ਗਿਆ ਅਤੇ ਜੈ ਗੁਰਦੇਵ ਦੇ ਨਾਅਰੇ ਨੂੰ ਰੋਕਿਆ ਗਿਆ ਅਤੇ ਸਾਡੀਆਂ ਮਤਾਮਾਂ ਨੂੰ ਜਿਹੜੇ ਜਾਦੀ ਸੂਤ ਸਾਹਿਬ ਦੇ ਬੋਲੇ ਗਏ ਉਸ ਵਿੱਚ ਗੁਰਵਧਾਰ ਟੈਕਰ ਫੋਰਸ ਵੱਲੋਂ ਅੱਜ 24 24 ਤਰੀਕ ਨੂੰ ਜਿਹੜਾ ਥਾਣਾ ਗੜਦੀਵਾਲ ਦਾ ਜਿਹੜਾ ਘਰੌ ਰੱਖਿਆ ਸੀ ਜਿਸ ਵੇਲੇ ਸਾਰੇ ਸਾਥੀ ਜਿਹੜਾ ਇੱਥੇ ਪਹੁੰਚਿਆ ਤੇ ਡੀਐਸਪੀ ਸਾਹਿਬ ਨੇ ਪਰਦੀਸ਼ਾਹ ਨੇ ਐਸਐਚਓ ਨੇ ਅੱਦੇ ਸਾਰੀਆਂ ਗੁਰਦਾਰਾ ਟੈਕੋ ਦੇ ਸੀਨੀਅਰ ਸਾਥੀ ਸਾਡੇ ਰਾਜੀ ਕਾਨੀ ਮੋਹਲਾ ਭਾਜੀ ਵਿੰਦਰ ਖਰਵਾ ਜੀ ਕਾਲਾ ਜੀ ਤੋਂ ਸਾਰੇ ਜੱਗੂ ਲੀਕ ਅਦੇ ਮਲ ਜੀ ਤੋਂ ਸਾਰੇ ਮਨੀਸ਼ ਕਾਲ ਜੀ ਚੰਨੀ ਜੀ ਤੋਂ ਸਾਡੇ ਹੋਰ ਵੀ ਸਾਥੀ ਜਿਹੜੇ ਆ ਉਹ ਖੜਦੀ ਬਾਦ ਤੋਂ ਵੀ ਆਏ ਆ ਆਪਣੇ ਵਸੂਏ ਤੋਂ ਵਰਿੰਦਰ ਜੀ ਦਲਾਲਾ ਦਾਤਾ ਜੀ ਤੋਂ ਸਾਰੇ ਜਿਹੜੇ ਆ ਸਾਥੀ ਇੱਥੇ ਪਹੁੰਚੇ ਸੀ ਇੱਕ ਕਾਲ ਦੇ ਉੱਪਰ ਤੋ ਅੱਜ ਜਿਹੜੀ ਉਹ ਸਮੁੱਚੀ ਪਹਿਲੀ ਟੀਮ ਸੀਗੀ ਕਮੇਟੀ ਸੀਗੀ ਉਹਨਾਂ ਨੇ ਆਪਣੇ ਅਸਤੀਫੇ ਦਿੱਤੇ ਆ ਅਤੇ ਇਹ ਗਿਆ ਵੀ ਅਸੀਂ ਜਿਹੜਾ ਨਵੀਂ ਕਮੇਟੀ ਦੇ ਨਾਲ ਸਹਿਮਤ ਆ ਅਤੇ ਫਿਰ ਦੁਬਾਰਾ ਜਿਹੜਾ ਜਿੱਥੇ ਭਗਤ ਸ਼ਬਦ ਲਿਖਿਆ ਸੀ ਗੁਰੂ ਗਰਬਦਾਸ ਮਹਾਰਾਜ ਦੇ ਨਾਂ ਤੇ ਅੱਜ ਲਿਖਿਆ ਜਾਊਗਾ ਅਤੇ ਜਿਹੜੇ ਜਗਾਰੇ ਜਿਹੜੇ ਬੰਦ ਕੀਤੇ ਗਏ ਉਹ ਜਗਾਰੇ ਉਸੇ ਤਰ੍ਹਾਂ ਜਿੱਦਾਂ ਗੁਰੂ ਗਰਬਦਾਸ ਮਹਾਰਾਜ ਲਗਦੇ ਆ ਕਿਉਂਕਿ ਇੱਕ ਹੋਰ ਚੀਜ਼ ਦੱਸਣਾ ਚਾਹੁੰਦੇ ਆ ਹਮੇਸ਼ਾ ਅਬਦਾਲੀਆ ਸਮਾਜ ਨੇ ਹਰ ਧਰਮ ਦਾ ਸਨਮਾਨ ਕੀਤਾ ਹਰ ਧਰਮ ਦੇ ਅਸੀ ਲਾਣੇ ਲੋਣੇ ਆ ਪਰ ਜਦੋਂ ਸਾਡੀ ਬਾਤ ਹੁੰਦੀ ਆ ਤੇ ਕੁਝ ਇਸ ਤਰ੍ਹਾਂ ਜਿਹੜੇ ਸਾਡੇ ਬੰਦੇ ਹੁੰਦੇ ਆ ਜਿਨ੍ਹਾਂ ਨੇ ਅਮਰਿਸ਼ ਛਕ ਲੈਂਦਾ ਅਮਰਿਸ਼ ਛਕਿਆ ਹੁੰਦਾ ਉਹੀ ਜਿਹੜੇ ਆ ਸਾਡੇ ਗੁਰੂ ਦਾ ਜੜਾ ਜਿਹੜਾ ਉਹ ਨਹੀਂ ਇਹ ਇਸ ਤਰ੍ਹਾਂ ਦੀ ਪਾਬੰਦੀ ਜਿਹੜੀ ਨਹੀਂ ਹੋਣੀ ਚਾਹੀਦੀ ਤਾਂ ਸਾਨੂੰ ਦਾ ਜੇ ਆਪਾਂ ਅਮਰਿਸ਼ ਛਕਿਆ ਸਾਨੂੰ ਦਾ ਅੱਗੇ ਹੋਣਾ ਚਾਹੀਦਾ ਹਰ ਧਰਮ ਦੇ ਨਾਲ ਲੋਣੇ ਚਾਹੀਦੇ ਗੁਰੂਵਾਂ ਨੇ ਵੀ ਇਸ਼ਟਾ ਵੀ ਉਹਨਾਂ ਪੰਜ ਪਿਆਰੇ ਦਿੱਤੇ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੁਟਾ ਵੀ ਜੋ ਨੀਵੀਂ ਜਾਤੀ ਦੇ ਲੋਕ ਸੀਗੇ ਉਹਨਾਂ ਨਾਲ ਪਿਆਰ ਕੀਤਾ ਤਾਂ ਸਾਡੇ ਲੋਕ ਜਿਹੜੇ ਆ ਇਹ ਜਿਹੜੇ ਬਿਤਕਰਾ ਕਰਦੇ ਆ ਸੋ ਅੱਜ ਜਿਹੜਾ ਉਹਨਾਂ ਨੇ ਸਾਰੇ ਟੀਮ ਨੇ ਕਮੇਟੀ ਨੇ ਜਿਹੜਾ ਸਾਰਿਆਂ ਦੇ ਵਿੱਚ ਜਿਹੜੀ ਆ ਮਾਫੀ ਮੰਗੀ ਆ ਤੇ ਕਿਹਾ ਵੀ ਨਵੀਂ ਕਮੇਟੀ ਨਾਲ ਆਪਾਂ ਸਹਿਮਤ ਆ। ਉਹ ਇਸ ਫੈਸਲੇ ਦੇ ਨਾਲ ਸਾਡੇ ਸਾਰੇ ਪਿੰਡ ਦੇ ਅਤੇ ਗੁਰਦਵਾਰਾ ਡੈਕਟਰ ਬੋਰਡ ਦੇ ਮਾਧਿਅਮ ਰਾਹੀਂ ਅੱਜ ਜਿਹੜਾ ਸਾਰਿਆਂ ਨੇ ਇਕੱਠੇ ਪਰਤੀ ਕਿਉਂਕਿ ਦੇਖੋ ਆਪਾਂ ਸਾਰੇ ਇਕੱਠੇ ਹੁੰਦੇ ਆ ਤਾਂ ਫੈਸਲੇ ਵੀ ਉੱਦੇ ਹੁੰਦੇ ਆ। ਸੋ ਹੋਰ ਵੀ ਇੱਕ ਮਸਲਾ ਜਿਹੜਾ ਰਹਿ ਗਿਆ ਆਪਣਾ ਦਸੂਹੇ ਵਿੱਚ ਵੀ ਜਿਹੜਾ ਗੁਰਮੁਖੀ ਦਾ ਸਮਰੇ ਦਾ ਭਵਨ ਆ ਉੱਥੇ ਵੀ ਜਿਹੜਾ ਕਬੀਰਦਾਸ ਭਵਨ ਆ ਉਹ ਵੀ ਸਾਡੇ ਸਮਾਜ ਦਾ ਬੰਦਾ ਲੜਾਈ ਜਿਹੜੀ ਆ ਉਹ ਆਪਣੇ ਘਰ ਦੇ ਭਵਿਸ਼ਣ ਹੀ ਹੁੰਦੀ ਹੈ ਆਪਣੇ 11 ਨਾ ਲੜਾਈ ਕੋਈ ਨਹੀਂ ਆਪਣੇ ਆਪਣੇ ਨਾਲ ਇਸ ਤੋਂ ਅਗਲਾ ਜਿਹੜਾ ਲੜਾਈ ਆ ਆਪਾਂ ਦਸੂਹੀ ਲੜਾਂਗੇ ਉਹ ਵੀ ਗੁਰੂ ਦਾਸ ਟੈਕਰ ਬੋਰਡ ਜਿੱਥੇ ਕਿਤੇ ਗੁਰੂ ਵਿਦਾਸ ਮਹਾਰਾਜ ਦੀ ਬੈਦਵੀ ਹੁੰਦੀ ਹੈ ਉੱਥੇ ਗੁਰੂ ਦਾਸ ਟੈਕਰ ਬੋਰਡ 24 ਘੰਟੇ ਜਿਹੜੀ ਹਾਜ਼ਰ ਹੈ ਸਾਰਿਆਂ ਇੱਥੇ ਆਏ ਹੋਏ ਸੱਜਣਾਂ ਦਾ ਸਾਰਿਆਂ ਤੈਦ ਤੋਂ ਧੰਨਵਾਦ ਸਾਰਿਆਂ ਜੈ ਗੁਰਦੇਵ ਧੰਨ ਗੁਰਦੇਵ ਜੈ ਬੀਨ ਜੈ ਹਾਰਾ ਜੋ ਬੋਲੇ ਸੋ ਨਿਹਾਲ ਸਤਿਗੁਰੂ ਮਹਾਰਾਜ ਦੀ ਜੈ ਜੈ ਗੁਰਦੇਵ ਧੰਨ ਗੁਰਦੇਵ ਜੈ ਗੁਰਦੇਵ ਨੰਦ ਗੁਰਦੇ ਜੈ ਭੀਮ ਜੈ ਭੱਟ ਜੈ ਭੀਮ ਜੈ ਭੱਟ